ਬਿਲਕੁਲ ਜੀ, ਨਜਾਇਜ਼ ਧੱਕਾ ਹੋਇਆ ਜੀ, ਸਾਨੂੰ ਦੱਸਿਆ ਵੀ ਨਹੀਂ ਗਿਆ। ਬਿਨਾਂ ਕਿਸੇ ਦੱਸੇ ਮੈਨੂੰ ਕਿਸੇ ਕੇਸ ਵਿੱਚ ਇਨਵੋਲਵ ਕਰਕੇ ਮੈਨੂੰ ਡਿਸਕਨੈਕਟ ਕਰਨ ਦੇ, ਮਤਲਬ ਚੌਵੀ ਘੰਟੇ ਦੇ ਵਿੱਚ ਖਾਲੀ ਕਰਨ ਦੇ ਤੇ ਡਿਮੋਲਿਸ਼ ਕਰਨ ਦੇ ਆਰਡਰ ਦਿੱਤੇ ਆ, ਜਦਕਿ ਕੋਰਟ ਵੱਲੋਂ ਆਰਡਰ ਹੈ ਕਿ ਪੰਜ ਅੱਠ ਮਤਲਬ ਤੱਕ ਕੀਤਾ ਜਾਵੇ।
ਕੱਲ ਆ ਕੇ ਉਹ ਮੀਟਰ ਕਨੈਕਸ਼ਨ ਕੱਟ ਗਏ ਆ ਔਰ ਵਿਦਆਊਟ ਨੇਮ ਐਨੀ ਇਨਫੋਰਮੇਸ਼ਨ, ਕੋਈ ਸਾਨੂੰ ਇਨਫੋਰਮੇਸ਼ਨ ਨਹੀਂ।
ਬਿਲਕੁਲ ਨਜਾਇਜ਼ ਧੱਕਾ ਹੋ ਰਿਹਾ ਜੀ। ਚੌਵੀ ਘੰਟੇ ਵਿੱਚ ਮੈਂ ਕਿੱਥੇ ਐਟ ਏ ਟਾਈਮ ਆਪਣਾ ਸਮਾਨ ਚੱਕ ਕੇ ਲੈ ਕੇ ਜਾਵਾਂ?
ਜਦੋਂ ਸਾਡੇ ਇਹ ਕਰੋੜਾਂ ਰੁਪਏ ਦੇ ਪੀਜੀ ਅਸੀਂ ਬਣਾਏ ਹੈ, ਇੱਕ ਬਿਜ਼ਨਸ ਹੈ ਤੇ ਇਹਦੇ ਵਿੱਚ ਹਰੇਕ ਬੰਦਾ ਟੈਕਸ ਵੀ ਅਦਾ ਕਰ ਰਿਹਾ ਤੇ ਅਸੀਂ ਜਿਹੜੇ ਬਾਹਰ ਤੋਂ ਬੱਚੇ ਆ ਰਹੇ ਹੈ, ਉਹਨਾਂ ਨੂੰ ਇੱਕ ਰਿਹਾਇਸ਼ ਪ੍ਰੋਵਾਈਡ ਕਰਵਾ ਰਹੇ ਹਾਂ। ਸਾਡੀ ਤਾਂ ਇਹਦੇ ਵਿੱਚ ਕੋਈ ਗਲਤੀ ਨਹੀਂ ਹੈ।
ਤੇ ਹੁਣ ਉਹ ਸਾਨੂੰ ਆ ਕੇ ਕਹਿ ਰਹੇ ਆ ਕਿ ਅਸੀਂ ਇਹ ਬਿਲਡਿੰਗ ਢਾਉਣੀ ਹੈ। ਜਦੋਂ ਢਾਣੀ ਸੀ, ਪਹਿਲਾਂ ਬਣਨੇ ਕਿਉਂ ਦਿੱਤੀਆਂ?
ਹਾਈ ਕੋਰਟ ਤੋਂ ਕਦ ਦੇ ਆਰਡਰ ਹੈ ਵੀ ਇਹਨੂੰ ਢਾਉਣ ਦੇ, ਪਰ ਸਰਕਾਰ ਉਹ ਝੂੰਗੀਆਂ ਸ਼ਾਮਲਾਟ ਜ਼ਮੀਨ 'ਚ ਹੈ, ਉਹਨਾਂ ਨੂੰ ਕੋਈ ਨਹੀਂ ਚੱਕ ਰਿਹਾ। ਪਰ ਇੱਕ ਅੱਜ ਸਾਡੇ ਕਰੋੜਾਂ ਦੇ ਮਕਾਨ ਹੈ, ਪੀਜੀ ਭਾਵੇਂ ਬਣੇ ਹੋਏ ਹੈ, ਇਹਨਾਂ ਦੇ ਸਰਕਾਰੀ ਕਨੈਕਸ਼ਨ ਹੈ ਸਾਡੇ ਕੋਲੇ, ਪਰ ਸਾਨੂੰ ਧੱਕੇਸ਼ਾਹੀ ਨਾਲ ਤੰਗ ਕੀਤਾ ਜਾ ਰਿਹਾ।
ਜੇ ਤੁਸੀਂ ਕੱਲ ਪਰਸੋਂ ਆਉਂਗੇ, ਸਾਨੂੰ ਕਹੋਗੇ ਸਾਡੇ ਬਿਲਡਿੰਗ ਢਾਣੀ ਆ, ਸਾਨੂੰ ਟਾਈਮ ਚਾਹੀਦਾ।
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ।
ਤੇ ਕੀ ਕਹਿਣਾ ਚਾਹੋਗੇ, ਜਿਹੜੀ ਗਮਾਡਾ ਵੱਲੋਂ ਜਿਹੜੀ ਕਾਰਵਾਈ ਕੀਤੀ ਹੈ ਵੀ ਬਿਜਲੀ ਵਿਭਾਗ ਵੱਲੋਂ ਮੀਟਰ ਵੀ ਕੱਟ ਦਿੱਤੇ, ਕਿਆ ਤੁਹਾਡੇ ਵੀ ਬਿਜਲੀ ਮੀਟਰ ਕੱਟੇ ਗਏ?
ਬਿਲਕੁਲ ਜੀ, ਨਜਾਇਜ਼ ਧੱਕਾ ਹੋਇਆ ਜੀ, ਸਾਨੂੰ ਦੱਸਿਆ ਵੀ ਨਹੀਂ ਗਿਆ। ਕ- ਕੱਟਣ ਤੋਂ ਬਾਅਦ
ਕੋਈ ਨੋਟਿਸ ਨੋਟਿਸ ਵਗੈਰਾ ਨਹੀਂ ਦੇ ਕੇ ਗਏ ਤੁਹਾਨੂੰ?
ਬਿਲਕੁਲ ਕੋਈ ਨੋਟਿਸ ਨਹੀਂ ਦਿੱਤਾ ਗਿਆ ਜੀ। ਕੱਟਣ ਤੋਂ ਬਾਅਦ ਮੈਨੂੰ ਨੈਕਸਟ ਡੇ ਪਤਾ ਲੱਗਿਆ ਕਿ ਮਤਲਬ ਮੇਰੇ ਬਿਜਲੀ ਡਿਸਕਨੈਕਟ ਕਰ ਦਿੱਤੀ ਗਈ ਹੈ।
ਤੁਹਾਨੂੰ ਵਿਭਾਗ ਵੱਲੋਂ ਕੀ ਕਿਹਾ ਜਾ ਰਿਹਾ ਵੀ ਪੀ ਜਿਹੜਾ ਪੀਜੀ ਜਿਹੜੀ ਬਿਲਡਿੰਗ ਬਣੀ ਹੈ, ਉਸ ਨੂੰ ਗੈਰ ਕਾਨੂੰਨੀ ਦੱਸ ਦਿੰਦੇ ਤਾਂ ਉਹਨੂੰ ਢਾਇਆ ਜਾਵੇਗਾ?
ਬਿਲਕੁਲ ਜੀ, ਉਹਨਾਂ ਨੇ ਮੈਨੂੰ ਬਿਨਾਂ ਕਿਸੇ ਦੱਸੇ ਮੈਨੂੰ ਕਿਸੇ ਕੇਸ ਵਿੱਚ ਇਨਵੋਲਵ ਕਰਕੇ ਮੈਨੂੰ ਡਿਸਕਨੈਕਟ ਕਰਨ ਦੇ, ਮਤਲਬ ਚੌਵੀ ਘੰਟੇ ਦੇ ਵਿੱਚ ਖਾਲੀ ਕਰਨ ਦੇ ਤੇ ਡਿਮੋਲਿਸ਼ ਕਰਨ ਦੇ ਆਰਡਰ ਦਿੱਤੇ ਆ, ਜਦਕਿ ਕੋਰਟ ਵੱਲੋਂ ਆਰਡਰ ਹੈ ਕਿ ਪੰਜ ਅੱਠ ਮਤਲਬ ਤੱਕ ਕੀਤਾ ਜਾਵੇ।
ਠੀਕ ਹੈ।
ਇਹ ਕਾਫੀ ਦਿਨ, ਆਲਮੋਸਟ ਦਸ ਡੇਜ਼ ਪਹਿਲਾਂ ਮਤਲਬ ਕਾਰਵਾਈ ਕਰਨ ਨੂੰ ਫਿਰ ਰਹੇ ਨੇ।
ਠੀਕ ਹੈ।
ਜੋ ਕਿ ਬਿਲਕੁਲ ਧੱਕਾ ਹੈ। ਨਾ ਉਸ ਰਿਗਾਰਡਿੰਗ ਮੈਂ ਆਪਣਾ ਸਮਾਨ ਚੱਕ ਪਾ ਰਿਹਾ, ਨਾ ਕੁਝ ਕਰ ਪਾ ਰਿਹਾ।
ਕਿੰਨੀ ਕੀ ਪਰੇਸ਼ਾਨੀ ਆ ਰਹੀ ਨੇ, ਜਿਹੜੇ ਇਹ ਨੋਟਿਸ ਜਿਹੜਾ ਦਿੱਤਾ ਗਿਆ ਹੈ ਕਿ ਚੌਵੀ ਘੰਟੇ ਦੇ ਅੰਦਰ ਖਾਲੀ ਕਰਾਇਆ ਜਾਵੇ, ਤੇ ਕਿੰਨੀ ਕੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ?
ਬਿਲਕੁਲ ਨਜਾਇਜ਼ ਧੱਕਾ ਹੋ ਰਿਹਾ ਜੀ। ਚੌਵੀ ਘੰਟੇ ਵਿੱਚ ਮੈਂ ਕਿੱਥੇ ਐਟ ਏ ਟਾਈਮ ਆਪਣਾ ਸਮਾਨ ਚੱਕ ਕੇ ਲੈ ਕੇ ਜਾਵਾਂਗਾ ਜੀ?
ਠੀਕ ਹੈ, ਤੇ ਇਹਦੇ ਵਾਸਤੇ ਤੁਸੀਂ ਹਾਈ ਕੋਰਟ ਦੇ ਵਿੱਚ ਕੋਈ ਅਪੀਲ ਦਾਇਰ ਨਹੀਂ ਕਰੋਗੇ?
ਬਿਲਕੁਲ ਕਰਾਂਗੇ ਜੀ, ਲੇਕਿਨ ਹਾਈ ਕੋਰਟ ਜਾਣ ਲਈ ਵੀ ਤਰੀਕ ਚਾਹੀਦੀ ਹੈ ਨਾ ਜੀ। ਅੱਜ ਆ ਰਹੇ ਨੇ, ਜਦਕਿ ਮੈਂ ਆਲਰੇਡੀ ਕਨਫਰਮ ਕਰਤਾ ਕਿ ਕੋਰਟ ਦਾ ਜਿਹੜਾ ਨੋਟਿਸ ਹੈ ਕਿ ਪੰਜ ਅੱਠ ਤੱਕ ਦਾ ਸਾਨੂੰ ਡਿਮੋਲੀਸ਼ਨ ਦਾ ਟਾਈਮ ਦਿੱਤਾ ਗਿਆ ਹੈ। ਜੇ ਅੱਜ ਹੀ ਆ ਜਾਣਗੇ ਇੰਨੇ ਦਿਨ ਪਹਿਲਾਂ, ਮੈਨੂੰ ਕੋਰਟ ਵੀ ਨਹੀਂ ਜਾਣ ਦੇਣਗੇ ਤੇ ਮੇਰਾ ਪੱਖ ਰੱਖਣ ਵੀ ਨਹੀਂ ਦੇਣਗੇ, ਤਾਂ ਉਹ ਚੀਜ਼ ਗਲਤ ਹੈ ਨਾ ਜੀ।
ਤੇ ਲੱਗਦਾ ਨਹੀਂ ਹੈ ਕਿ ਜਿਸ ਤਰ੍ਹਾਂ ਨੋਟਿਸ ਦੇ ਵਿੱਚ ਲਿਖਿਆ ਹੈ ਕਿ ਇਹ ਅਣਅਧਿਕਾਰਤ ਪੀਜੀ ਹੈ, ਗੈਰ ਕਾਨੂੰਨੀ ਦੱਸਿਆ ਜਾਂਦਾ ਹੈ, ਤੇ ਜੇ ਗੈਰ ਕਾਨੂੰਨੀ ਹੈ ਤੇ ਫਿਰ ਰਜਿਸਟਰੀ ਕਿਵੇਂ ਹੋ ਸਕਦੀ ਹੈ? ਲੱਗਦਾ ਨਹੀਂ ਵੀ ਕਿਤੇ ਨਾ ਕਿਤੇ ਧੱਕਾ ਕੀਤਾ ਜਾ ਰਿਹਾ?
ਬਿਲਕੁਲ ਧੱਕਾ ਹੋ ਰਿਹਾ ਜੀ। ਜੇ ਗੈਰ ਕਾਨੂੰਨੀ ਵੀ ਹੈ, ਘੱਟੋ ਘੱਟ ਮੇਰਾ ਪੱਖ ਰੱਖਣ ਦਾ ਮੈਨੂੰ ਮੌਕਾ ਤਾਂ ਦੇਣਗੇ। ਮੈਨੂੰ ਦੱਸਣਗੇ ਤਾਂ ਅਸੀਂ ਸੰਮਨ ਤਾਂ ਕਰਨਗੇ ਕਿ ਤੁਹਾਡਾ ਇਹ ਕੋਰਟ ਕੇਸ ਚੱਲ ਰਿਹਾ, ਤੁਹਾਨੂੰ ਅਸੀਂ ਇਸ ਵਿੱਚ ਪਾਰਟੀ ਬਣਾਇਆ।
ਠੀਕ ਹੈ।
ਮੈਨੂੰ ਕੋਈ- ਇਸ ਰਿਗਾਰਡਿੰਗ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਗਈ।
ਠੀਕ ਹੈ। ਠੀਕ ਹੈ।
ਬਿਲਕੁਲ ਨਜਾਇਜ਼ ਧੱਕਾ ਹੋਇਆ, ਬਿਨਾਂ ਮੇਰਾ ਪੱਖ ਸੁਣੇ ਹੀ ਮੇਰੇ ਖਿਲਾਫ ਫੈਸਲਾ ਦਰ- ਕਰ ਦਿੱਤਾ ਗਿਆ।
ਠੀਕ ਹੈ ਸਰ।
ਮੇਰਾ ਬਲਜੀਤ ਸਿੰਘ ਵਿੱਕੀ ਹੈ ਜੀ।
ਜੇਕਰ ਗੱਲ ਕਰੀਏ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਜਿਹੜੇ ਆਰਡਰ ਹੋਏ ਨੇ ਜੀ, ਅਨਅਧਿਕਾਰ ਜਿਹੜੇ ਪੀਜੀ ਨੇ ਉਹਨਾਂ ਤੇ ਜਿਹੜੀ ਕਾਰਵਾਈ ਗਮਾਡਾ ਵੱਲੋਂ ਅੱਜ ਪਾਣੀ ਗਈ ਸੀਗੀ, ਤੇ ਤੁਸੀਂ ਇੱਥੇ ਵਿਰੋਧ ਵੀ ਕਰ ਰਹੇ ਹੋ ਗਮਾਡਾ ਦੀ ਕਾਰਵਾਈ, ਤਾਂ ਕੀ ਕਹਿਣਾ ਚਾਹੋਗੇ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ, ਜਦੋਂ ਸਾਡੇ ਇਹ ਕਰੋੜਾਂ ਰੁਪਏ ਦੇ ਪੀਜੀ ਅਸੀਂ ਬਣਾਏ ਆ, ਇੱਕ ਬਿਜ਼ਨਸ ਹੈ ਤੇ ਇਹਦੇ ਵਿੱਚ ਹਰੇਕ ਬੰਦਾ ਟੈਕਸ ਵੀ ਅਦਾ ਕਰ ਰਿਹਾ ਤੇ ਅਸੀਂ ਜਿਹੜੇ ਬਾਹਰ ਤੋਂ ਬੱਚੇ ਆ ਰਹੇ ਹੈ ਉਹਨਾਂ ਨੂੰ ਇੱਕ ਰਿਹਾਇਸ਼ ਪ੍ਰੋਵਾਈਡ ਕਰਵਾ ਰਹੇ ਹਾਂ। ਸਾਡੀ ਤਾਂ ਇਹਦੇ ਵਿੱਚ ਕੋਈ ਗਲਤੀ ਨਹੀਂ ਹੈ, ਪਰ ਹੁਣ ਸਾਡੇ ਪਿੰਡ ਦੀਆਂ ਜਿਹੜੀਆਂ ਜ਼ਮੀਨਾਂ ਬਾਕੀ ਤਾਂ ਗਮਾਡਾ ਗਮਾਡਾ ਨੇ ਐਕਵਾਇਰ ਕਰ ਲਈਆਂ ਸੀਗੀਆਂ, ਜਿੰਨਾ ਸਾਡੇ ਪਿੰਡ ਦੀ ਹੁਣ ਜ਼ਮੀਨ ਹੈ ਉਹਦੇ ਵਿੱਚ ਅਸੀਂ ਕੀ ਕਰਿਆ, ਅਸੀਂ ਸਰਕਾਰ ਤੋਂ ਮੀਟਰ ਲਏ, ਬਕਾਇਦਾ ਰਜਿਸਟਰੀਆਂ ਕਰਵਾਈਆਂ ਤੇ ਸਾਨੂੰ ਪਾਣੀ ਦੇ ਕਨੈਕਸ਼ਨ ਮਿਲੇ ਤੇ ਸਾਨੂੰ ਸੀਵਰੇਜ ਦੇ ਕਨੈਕਸ਼ਨ ਮਿਲੇ। ਉਹ ਸਾਰਾ ਕੁਝ ਅਸੀਂ ਸਰਕਾਰ ਦੇ ਦਾਇਰੇ 'ਚ ਰਹਿ ਕੇ ਹੀ ਕਰਿਆ। ਉਹਦੇ ਨਾਲ ਹੀ ਅਸੀਂ ਜਿਹੜੇ ਅੱਗੇ ਕਮਰੇ ਪ੍ਰੋਵਾਈਡ ਲੋਕ ਮੁੰਡਿਆਂ ਨੂੰ ਕਰਵਾਏ ਆ ਜਾਂ ਕੁੜੀਆਂ ਨੂੰ ਕਰਵਾਏ ਆ, I T sector ਦੇ ਜਿਹੜੇ ਜੌਬ ਕਰਦੇ, ਅਸੀਂ ਤਾਂ ਇੱਕ ਭਲਾ ਹੀ ਕਰ ਰਹੇ ਹਾਂ ਤੇ ਨਾਲੇ ਇਨਕਮ ਦਾ ਸਾਧਨ ਤੇ ਨਾਲੇ ਸਰਕਾਰ ਨੂੰ ਇਹਦੀ ਟੈਕਸ ਵੀ ਅਸੀਂ ਅਦਾ ਕਰ ਰਹੇ ਹਾਂ।
ਤੇ ਜੇਕਰ ਗੱਲ ਕਰੀਏ ਗਮਾਡਾ ਦੀ, ਹਾਈ ਕੋਰਟ ਨੇ ਜਵਾਬ ਮੰਗਿਆ ਕਿ ਤਿੰਨ ਦਿਨਾਂ ਦੇ ਅੰਦਰ ਕਾਰਵਾਈ ਕਰਕੇ ਰਿਪੋਰਟ ਦਾਇਰ ਕੀਤੀ ਜਾਵੇ, ਤੇ ਜੇਕਰ ਗੱਲ ਕਰੀਏ ਤੁਹਾਡੇ ਉੱਤੇ ਜਿਹੜੀ ਕਾਰਵਾਈ ਕੀਤੀ ਜਾ ਰਹੀ ਪਈ ਇਹ ਗਲਤ ਹੈਗੀ ਹੈ ਬਿਲਕੁਲ ਗਮਾਡਾ ਵੱਲੋਂ?
ਦੇਖੋ ਜੀ, ਇਹ ਬਿਲਕੁਲ ਗਲਤ ਹੈ, ਕਿਉਂਕਿ ਜਦੋਂ ਇਹ ਪੀਜੀ ਬਣ ਰਹੀ ਸੀਗੀਆਂ, ਰਜਿਸਟਰੀਆਂ ਹੋਈਆਂ ਹੈ, ਉਦੋਂ ਹੀ ਸਾਨੂੰ ਬਿਜਲੀ ਕਨੈਕਸ਼ਨਾਂ ਦਿੱਤੇ ਜਾਂਦੇ ਜਾਂ ਸਾਨੂੰ ਸੀਵਰੇਜ ਦੇ ਕਨੈਕਸ਼ਨਾਂ ਦਿੱਤੇ ਜਾਂਦੇ ਜਾਂ ਸਾਨੂੰ ਪਾਣੀ ਦੇ ਕਨੈਕਸ਼ਨ ਦਿੱਤੇ ਜਾਂਦੇ, ਉਦੋਂ ਹੀ ਸਾਨੂੰ ਕੁਛ ਨਾ ਦਿੱਤਾ ਜਾਂਦਾ। ਤੇ ਬਕਾਇਦਾ ਸਾਡੇ ਕੋਲ ਰਜਿਸਟਰੀਆਂ ਹੈ, ਅਸੀਂ ਇਹਦੇ ਵਿੱਚ ਸਟਾਂਪ ਡਿਊਟੀ ਲਾ ਕੇ ਸਰਕਾਰ ਨੂੰ ਉਹਦੀ ਫੀਸ ਅਦਾ ਕਰਕੇ ਹੀ ਸਾਰਾ ਪ੍ਰੋਸੈਸ ਦੇ ਨਾਲ ਕਰਿਆ। ਇੱਕ ਸਾਡੇ ਪਿੰਡ ਦੇ ਵਿੱਚ ਨਜਾਇਜ਼ ਆਪਣਾ ਝੁੰਗੀਆਂ ਪਈਆਂ ਹੋਈਆਂ, ਉਹਦੇ ਵਿੱਚ ਨਜਾਇਜ਼ ਰਸਤੇ ਵੀ ਹੈ, ਉਸ ਦੇ ਵਿੱਚ ਹਾਈ ਕੋਰਟ ਤੋਂ ਕਦ ਦੇ ਆਰਡਰ ਹੈ ਵੀ ਇਹਨੂੰ ਢਾਉਣ ਦੇ, ਪਰ ਸਰਕਾਰ ਉਹ ਝੁੰਗੀਆਂ ਸ਼ਾਮਲਾਟ ਜ਼ਮੀਨ 'ਚ ਹੈ, ਉਹਨਾਂ ਨੂੰ ਕੋਈ ਨਹੀਂ ਚੱਕ ਰਿਹਾ। ਪਰ ਇੱਕ ਅੱਜ ਸਾਡੇ ਕਰੋੜਾਂ ਦੇ ਮਕਾਨ ਹੈ, ਪੀਜੀ ਭਾਵੇਂ ਬਣੇ ਹੋਏ ਆ, ਇਹਨਾਂ ਦੇ ਸਰਕਾਰੀ ਕਨੈਕਸ਼ਨ ਹੈ ਸਾਡੇ ਕੋਲੇ, ਪਾਣੀ ਦੇ ਭਾਵੇਂ ਹਰ ਤਰ੍ਹਾਂ ਦੀ ਅਸੀਂ ਸਰਕਾਰ ਦੀ ਉਹ ਦਾਇਰੇ 'ਚ ਰਹਿ ਕੇ ਕੰਮ ਕੀਤਾ, ਪਰ ਸਾਨੂੰ ਧੱਕੇਸ਼ਾਹੀ ਨਾਲ ਤੰਗ ਕੀਤਾ ਜਾ ਰਿਹਾ।
ਜੇਕਰ ਗੱਲ ਕਰੀਏ ਗਮਾਡਾ ਦੀ ਕਾਰਵਾਈ ਦੇ, ਇਹਦੇ ਕਾਰਵਾਈ ਦੇ ਵਿਰੁੱਧ ਤੁਸੀਂ ਹਾਈ ਕੋਰਟ ਨਹੀਂ ਜਾਓਗੇ?
ਅਸੀਂ ਹਾਈ ਕੋਰਟ ਜਾਵਾਂਗੇ ਜੀ। ਅਸੀਂ ਇੱਕ ਇਕੱਠੇ ਹੋ ਕੇ ਸਾਰੇ ਆਪਣਾ ਗੱਲਬਾਤ ਕਰਕੇ ਇੱਕ ਸਾਡੀ ਪੂਰੀ ਕਮੇਟੀ ਹੈ, ਉਹਨੂੰ ਅਸੀਂ ਨਾਲ ਲੈ ਕੇ ਹਾਈ ਕੋਰਟ ਦੇ ਵਿੱਚ ਅਸੀਂ ਇਸ ਦਾ ਜਵਾਬ ਦਿੱਤਾ ਜਾਊਗਾ ਤੇ ਹਾਈ ਕੋਰਟ ਦੇ ਥੋੜੇ ਦਿਨਾਂ 'ਚ ਅਸੀਂ ਇਹਨੂੰ ਦਾਇਰ ਕਰਾਂਗੇ।
ਜੇਕਰ ਪੰਜਾਬ ਦੀ ਗੱਲ ਕਰੀਏ, ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ ਤੇ ਲੋਕਾਂ ਦੇ ਹਿੱਤ ਵਾਸਤੇ ਹਮੇਸ਼ਾ ਖੜੀ ਰਹਿੰਦੀ ਹੈ, ਤੇ ਤੁਸੀਂ ਸਰਕਾਰ ਤੱਕ ਵੀ ਕੋਈ ਗੱਲਬਾਤ ਪਹੁੰਚਾਓਗੇ ਜਾਂ ਲੋਕਲ ਐਮਐਲਏ ਤੱਕ ਗੱਲਬਾਤ ਕਰੋਗੇ ਇਸ ਮਸਲੇ ਨੂੰ ਹੱਲ ਕਰਨ ਵਾਸਤੇ?
ਹਾਂਜੀ ਹਾਂਜੀ, ਅੱਜ ਅਸੀਂ ਐਮਐਲਏ ਸਾਹਿਬ ਤੋਂ ਟਾਈਮ ਲਿਆ ਸੀਗਾ, ਪਰ ਗਮਾਡਾ ਦੇ ਬੰਦਿਆਂ ਦਾ ਇੱਥੇ ਗਿਆਰਾਂ ਵਜੇ ਦਾ ਟਾਈਮ ਸੀਗਾ, ਉਹਦੇ ਕਰਕੇ ਅਸੀਂ ਐਮਐਲਏ ਸਾਹਿਬ ਕੋਲ ਜਾ ਨਹੀਂ ਸਕੇ। ਦੇਖਦੇ ਅੱਜ ਅਸੀਂ ਸ਼ਾਮ ਨੂੰ ਐਮਐਲਏ ਸਾਹਿਬ ਦਾ ਟਾਈਮ ਲੈ ਕੇ ਜਿੰਨੇ ਵੀ ਸਾਡਾ ਪੀਜੀ ਸੈਕਟਰ ਦਾ ਕਾਰੋਬਾਰ ਹੈ ਉਹਨਾਂ ਦੇ ਸੰਬੰਧ ਵਿੱਚ ਭਾਵੇਂ ਪਿੰਡ ਸ਼ਾਹੀ ਮਾਜਰੇ ਦੇ ਲੋਕ ਹੈ, ਭਾਵੇਂ ਬਲੌਂਗੀ ਦੇ, ਭਾਵੇਂ ਮਟੌਰ ਦੇ ਹੈ, ਸਾਰੇ ਇਕੱਠੇ ਹੋ ਕੇ ਅਸੀਂ ਐਮਐਲਏ ਸਾਹਿਬ ਅੱਗੇ ਇਹ ਬੇਨਤੀ ਮੰਗ ਪੱਤਰ ਰੱਖਾਂਗੇ। ਅਸੀਂ ਪੰਜਾਬ ਸਰਕਾਰ ਦੇ ਸਾਨੂੰ ਉੱਪਰ ਵੀ ਮੁੱਖ ਮੰਤਰੀ ਸਾਹਿਬ ਨੂੰ ਮਿਲਣਾ ਪਿਆ ਕਿ ਅਸੀਂ ਉਹਨਾਂ ਤੱਕ ਪਹੁੰਚ ਕਰਕੇ ਉਹਨਾਂ ਨੂੰ ਵੀ ਮਿਲਾਂਗੇ।
ਮੇਰਾ ਨਾਮ ਸੁਖਜੀਤ ਸਿੰਘ ਜੀ।
ਜੇਕਰ ਗੱਲ ਕਰੀਏ ਗਮਾਡਾ ਦੀ, ਅੱਜ ਜਿਹੜੀ ਪੀਜੀ ਅਣਅਧਿਕਾਰੀ ਪੀਜੀ ਤੇ ਜਿਹੜੀ ਕਾਰਵਾਈ ਕੀਤੀ ਜਾਣੀ ਸੀ, ਉਹਦੇ ਅੱਜ ਵਿਰੋਧ ਦੇ ਵਿੱਚ ਤੁਸੀਂ ਇਕੱਠੇ ਹੋਏ ਹੋ ਤੇ ਗੱਲ ਕਰੀਏ ਕਈ ਪੀਜੀਆਂ ਤੇ ਜਿਹੜੇ ਬਿਜਲੀ ਦੇ ਮੀਟਰ ਵੀ ਕੱਟ ਦਿੱਤੇ ਗਏ ਨੇ, ਤੇ ਕੀ ਕਹਿਣਾ ਚਾਹੋਗੇ?
ਵੀਰੇ, ਪਹਿਲਾਂ ਤਾਂ ਸਾਨੂੰ ਕੋਈ ਨੋਟਿਸ ਨਹੀਂ ਆਇਆ ਜੀ ਇਸ ਗੱਲ ਦਾ ਕਿ ਤੁਹਾਡੇ ਮੀਟਰ ਕਨੈਕਸ਼ਨ ਕੱਟੇ ਜਾਣਗੇ।
ਠੀਕ ਹੈ।
ਕੱਲ ਆ ਕੇ ਉਹ ਮੀਟਰ ਕਨੈਕਸ਼ਨ ਕੱਟ ਗਏ ਆ ਔਰ ਵਿਦਆਊਟ ਨੇਮ ਐਨੀ ਇਨਫੋਰਮੇਸ਼ਨ, ਕੋਈ ਸਾਨੂੰ ਇਨਫੋਰਮੇਸ਼ਨ ਨਹੀਂ। ਪਾਣੀ ਦਾ ਤੇ ਬਿਜਲੀ ਦਾ ਕਨੈਕਸ਼ਨ ਸਾਡਾ ਕੱਟ ਦਿੱਤਾ ਗਿਆ ਹੈ ਤੇ ਹੁਣ ਉਹ ਸਾਨੂੰ ਆ ਕੇ ਕਹਿ ਰਹੇ ਆ ਕਿ ਅਸੀਂ ਇਹ ਬਿਲਡਿੰਗ ਢਾਉਣੀ ਹੈ। ਜਦੋਂ ਢਾਣੀ ਸੀ, ਪਹਿਲਾਂ ਬਣਨੇ ਕਿਉਂ ਦਿੱਤੀਆਂ? ਪਹਿਲਾਂ ਆ ਕੇ ਪਹਿਲਾਂ ਇਹ ਰੋਕ ਦਿੰਦੇ ਕੰਮ। ਦੋ ਹਜ਼ਾਰ ਇੱਕੀ ਚ ਪੀਜੀ ਬਣਿਆ ਸੀਗਾ, ਉਸ ਟਾਈਮ ਰੋਕ ਦਿੰਦੇ ਜੀ ਮਕਾਨ ਨੂੰ।
ਠੀਕ ਹੈ।
ਪਹਿਲਾਂ ਨਹੀਂ ਰੋਕੇ। ਅਠਾਸੀ ਦੀ ਰਜਿਸਟਰੀ ਹੈ ਸਾਡੇ ਕੋਲ, ਉਸ ਟਾਈਮ ਵੀ ਅਸੀਂ ਮਕਾਨ ਬਣਾਇਆ ਸੀਗਾ, ਹੁਣ ਵੀ ਅਸੀਂ ਇਸ 'ਚ ਮਕਾਨੇ ਬਣਾਇਆ ਹੋਇਆ ਜੀ, ਕਿਰਾਏਦਾਰ ਰਹਿ ਰਹੇ ਹਾਂ ਤੇ ਹੁਣ ਉਹਦਾ ਬਿਜਲੀ ਦਾ ਕਨੈਕਸ਼ਨ ਕੱਟਤਾ, ਹੁਣ ਸਾਰੇ ਕਿਰਾਏਦਾਰ ਤੰਗ ਨੇ ਜੀ। ਹੁਣ ਇਹ ਆ ਕੇ ਉਹਨਾਂ ਨੂੰ ਬਾਰ-ਬਾਰ ਪੁੱਡਾ ਵਾਲੇ ਇਹ ਕਹਿ ਰਹੇ ਆ ਅਸੀਂ ਪੀਜੀ ਢਾਉਣਾ ਹੈ, ਢਾਉਣਾ ਹੈ, ਖਾਲੀ ਕਰੋ।
ਜੇਕਰ ਜੇ ਗ- ਗੱਲ ਕਰੀਏ, ਗਮਾਡਾ ਵੱਲੋਂ ਇੱਕ ਨੋਟਿਸ ਵੀ ਦਿੱਤਾ ਗਿਆ ਕਿ ਚੌਵੀ ਘੰਟੇ ਦੇ ਅੰਦਰ ਅੰਦਰ ਪੀਜੀ ਨੂੰ ਖਾਲੀ ਕੀਤਾ ਜਾਵੇ, ਜਿਹੜੇ ਕੋਰਟ ਦੇ ਜਿਹੜੇ ਹੁਕਮਾਂ ਦੀ ਉਹਦੀ ਪਾਲਣਾ ਕੀਤੀ ਜਾਵੇਗੀ। ਜੇਕਰ ਕੋਈ ਜਾਨ ਮਾਲ ਦਾ ਖਤਰਾ ਹੁੰਦਾ ਤਾਂ ਉਹਦੇ ਜ਼ਿੰਮੇਵਾਰੀ ਪੀਜੀ ਦੇ ਮਾਲਕ ਦੀ ਹੋਵੇਗੀ।
ਵੀਰੇ, ਸਾਡੇ ਕੋਲ ਨੋਟਿਸ ਆਇਆ ਨਹੀਂ। ਜਿਹੜਾ ਨੋਟਿਸ ਸਾਡੇ ਕੋਲ ਆਇਆ, ਉਹ ਨਾਮ ਨਾਮ ਗਲਤ ਆਇਆ। ਅਸੀਂ ਤਿੰਨ ਦਿਨ ਤੋਂ ਇਹੀ ਇਸ਼ੂ ਚੱਕ ਰਹੇ ਹਾਂ।
ਠੀਕ ਹੈ,
ਮੇਰੇ ਨਾਮ ਦਾ ਨੋਟਿਸ ਨਹੀਂ ਆਇਆ, ਉਹ ਕਿਸੇ ਹੋਰ ਨਾਮ ਦਾ ਨੋਟਿਸ ਸਾਡੇ ਪੀਜੀ ਦੇ ਬਾਹਰ ਲਾ ਗਏ ਨੇ। ਹੁਣ ਉਹ ਕਹਿੰਦੇ ਨੇ ਸਾਨੂੰ ਨਹੀਂ ਪਤਾ, ਸਾਨੂੰ ਤਾਂ ਉੱਪਰੋਂ ਲੋਕੇਸ਼ਨ ਆਈ ਹੈ ਜੀ।
ਠੀਕ ਹੈ, ਠੀਕ ਹੈ।
ਠੀਕ ਹੈ, ਮੇਰੇ ਕੋਲੇ ਰਜਿਸਟਰੀ ਹੈ, ਨਾ ਉਹਦੇ ਪਰ ਮੇਰੇ ਨਾਮ ਤੇ ਕੋਈ ਨੋਟਿਸ ਹੈ, ਨਾ ਕੁਛ ਹੈ ਜੀ। ਉਹ ਕਿਸੇ ਹੋਰ ਦਾ ਨਾਮ ਦਾ ਨੋਟਿਸ ਮੇਰੇ ਪੀਜੀ ਦੇ ਬਾਹਰ ਲਾ ਗਏ ਨੇ।
ਤੇ ਹੁਣ ਅਗਲਾ ਅਗਲਾ ਕਦਮ ਕੀ ਹੋਏਗਾ ਤੁਹਾਡਾ, ਜਿਹੜੀ ਇਹ ਗਮਾਡਾ ਵੱਲੋਂ ਜਿਹੜੀ ਕਾਰਵਾਈ ਕੀਤੀ ਹੈ ਇਸ ਨੂੰ ਰੋਕਣ ਦੇ?
ਅਸੀਂ ਵੀ ਹਾਈ ਕੋਰਟ ਜਾਵਾਂਗੇ ਜੀ ਫਿਰ।
ਠੀਕ ਹੈ। ਕੀ ਨਾਮ ਹੈ ਸਰ ਆਪਣਾ?
ਜਤਿੰਦਰ ਸਿੰਘ ਹੈ ਜੀ ਮੇਰਾ ਨਾਮ।
ਸਰ, ਜੇਕਰ ਗਮਾਡਾ ਦੀ ਕਾਰਵਾਈ ਦੀ ਗੱਲ ਕਰੀਏ ਤਾਂ ਕਿਆ ਤੁਹਾਡੇ ਪੀਜੀ ਦੇ ਵੀ ਮੀ- ਬਿਜਲੀ ਦੇ ਮੀਟਰ ਕੱਟੇ ਗਏ ਨੇ ਵਿਭਾਗ ਵੱਲੋਂ?
ਬਿਲਕੁਲ ਜੀ, ਇਹ ਪੱਟਾ ਕੱਟੇ ਗਏ ਨੇ। ਜਿਹੜੀ ਸਾਡੀ ਬਿਲਡਿੰਗ ਹੈ, ਉਹਦੇ ਵਿੱਚ ਫੈਮਿਲੀ ਰਹਿੰਦੀਆਂ।
ਠੀਕ।
ਬਿਨਾਂ ਕਿਸੇ ਨੋਟਿਸ ਤੋਂ, ਬਿਨਾਂ ਇੰਟੀਮੇਸ਼ਨ ਤੋਂ ਸਾਡਾ ਉਹਨਾਂ ਨੇ ਬਿਜਲੀ ਦਾ ਕਨੈਕਸ਼ਨ ਕੱਟਿਆ ਜੀ। ਠੀਕ ਹੈ, ਤੇ ਸਾਨੂੰ ਕੋਈ ਨੋਟਿਸ ਨਹੀਂ ਆਇਆ ਉਸ ਚੀਜ਼ ਦਾ।
ਤੇ ਜੇਕਰ ਮੀਟਰ ਕੱਟਣ ਦੀ ਗੱਲ ਕਰੀਏ ਤਾਂ ਵਿਭਾਗ ਵੱਲੋਂ ਦੱਸਿਆ ਨਹੀਂ ਗਿਆ ਵੀ ਕਿ ਕਿਹੜਾ ਕਾਰਨ ਹੈ ਵੀ ਜਿਹੜਾ ਵੀ ਤੁਹਾਡੇ ਬਿਜਲੀ ਦਾ ਮੀਟਰ ਕੱਟਿਆ ਜਾ ਰਿਹਾ?
ਨਹੀਂ ਨਹੀਂ, ਉਹ ਕਹਿੰਦੇ ਇਲੀਗਲ ਬਿਲਡਿੰਗ ਹੈ। ਸਾਡੇ ਕੋਲ ਪ੍ਰੋਪਰ ਡਾਕੂਮੈਂਟੇਸ਼ਨ ਹੈ ਜੀ, ਸਾਡੇ ਰਜਿਸਟਰੀ ਪ੍ਰੋਪਰ ਹੈ, ਸਾਡਾ ਨਕਸ਼ਾ ਹੈ ਜੀ ਆਪਣਾ ਪੰਚਾਇਤ ਪਾਸ। ਠੀਕ ਹੈ, ਇਸ ਤੋਂ ਇਲਾਵਾ ਦੱਸੋ ਜੋ ਡਾਕੂਮੈਂਟ ਤੁਹਾਨੂੰ ਚਾਹੀਦਾ ਸੀ ਕਰਦੇ ਪ੍ਰੋਵਾਈਡ।
ਜੇਕਰ ਇਲੀਗਲ ਦੀ ਗੱਲ ਕਰੀਏ ਕਿ ਇਲੀਗਲ ਬਿਲਡਿੰਗ ਹੈਗੀ ਹੈ, ਤਾਂ ਜਦ- ਜਿਸ ਸਮੇਂ ਬਣਦੀ ਸੀਗੀ ਉਸ ਸਮੇਂ ਗਮਾਡਾ ਵਾਲਿਆਂ ਨੇ ਰੋਕਿਆ ਨਹੀਂ?
ਨਹੀਂ ਜੀ।
ਬਿਲਕੁਲ ਨਹੀਂ ਰੋਕਿਆ।
ਹਾਂਜੀ।
ਤੇ ਜਿਹੜੀ ਕਾਰਵਾਈ ਕਰਦੇ ਆ ਜਰਾ ਸਰ ਗਲਤ ਹੈਗੀ ਹੈ?
ਬਿਲਕੁਲ ਸਰ, ਗਲਤ ਹੈ, ਗਲਤ ਹੈ।
ਤੇ ਇਹਦੇ ਵਾਸਤੇ ਕੋਈ ਹਾਈ ਕੋਰਟ ਦੇ ਵਿੱਚ ਤੁਸੀਂ ਜਾਓ?
ਬਿਲਕੁਲ, ਮੈਂ ਹਾਈ ਕੋਰਟ, ਅਸੀਂ ਵਕੀਲ ਕੀਤੇ ਹੋਏ, ਹਾਈ ਕੋਰਟ ਜਾਣਗੇ, ਬਸ ਸਾਡੇ ਕੋਲ ਟਾਈਮ ਹੋਣਾ ਚਾਹੀਦਾ ਜੀ। ਜੇ ਤੁਸੀਂ ਕੱਲ ਪਰਸੋਂ ਆਓਗੇ, ਸਾਨੂੰ ਕਹੋਗੇ ਸਾਡੇ ਬਿਲਡਿੰਗ ਢਾਣੀ ਆ, ਸਾਨੂੰ ਟਾਈਮ ਚਾਹੀਦਾ।
ਠੀਕ ਹੈ, ਠੀਕ ਹੈ,
ਵਕੀਲ ਨੂੰ ਟਾਈਮ ਚਾਹੀਦਾ ਜੀ। ਵਕੀਲ ਨੇ ਸਾਨੂੰ ਕਿਹਾ ਹੈ ਕਿ ਤਿੰਨ ਚਾਰ ਚਾਰ ਦਿਨ ਚਾਹੀਦੇ ਸਾਨੂੰ।
ਠੀਕ ਹੈ ਜੀ।
ਹਾਂਜੀ।